ਵਿੱਚੇ ਬੰਦੇ ਫਸੇ, ਬ- ਵਿੱਚੇ ਫਸੇ ਬੈਠੇ ਨੇ, ਗੱਡੀਆਂ ਦੇ ਵਿੱਚੇ ਨੇ। ਨਾਲੇ ਕੱਢ ਰਹੇ ਨੇ ਉਹ ਬੰਦਿਆਂ ਨੂੰ।
ਉਹ ਬੰਦੇ ਪਵਾਓਗੇ।
ਤਸਵੀਰਾਂ ਦੇ ਵਿੱਚ ਜਿਹੜੀਆਂ ਗੱਡੀਆਂ ਦੇ ਤੁਸੀਂ ਪਰਖੱਚੇ ਉੱਡੇ ਵੇਖ ਰਹੇ ਹੋ ਤੇ ਲੋਕਾਂ ਦਾ ਵੱਡਾ ਇਕੱਠ ਗੱਡੀਆਂ ਦੇ ਵਿੱਚੋਂ ਜ਼ਖਮੀਆਂ ਨੂੰ ਕੱਢਦੇ ਹੋਏ ਦੇਖ ਰਹੇ ਹੋ। ਇਹ ਤਸਵੀਰਾਂ ਨੈਸ਼ਨਲ ਹਾਈਵੇ ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਦੇ ਪਿੰਡ ਨਦਾਮਪੁਰ ਨੇੜੇ ਦੀਆਂ ਨੇ, ਜਿੱਥੇ ਤਿੰਨ ਗੱਡੀਆਂ ਦੀ ਅਜਿਹੀ ਭਿਆਨਕ ਟੱਕਰ ਹੋ ਜਾਂਦੀ ਹੈ ਕਿ ਸੜਕ ਤੇ ਚੀਕ ਚਿਹਾੜਾ ਪੈ ਜਾਂਦਾ ਹੈ। ਵਾਪਰੇ ਦਰਦਨਾਕ ਹਾਦਸੇ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਚਾਰ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਮ੍ਰਿਤਕਾਂ ਤੇ ਜ਼ਖਮੀਆਂ ਨੂੰ ਪਟਿਆਲਾ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਭਵਾਨੀਗੜ੍ਹ ਸਾਈਡ ਤੋਂ ਪਟਿਆਲਾ ਸਾਈਡ ਨੂੰ ਜਾ ਰਹੀ ਇੱਕ ਮਰਸਡੀ ਕਾਰ ਨਦਾਮਪੁਰ ਨੈਸ਼ਨਲ ਹਾਈਵੇ ਤੇ ਅਚਾਨਕ ਬੇਕਾਬੂ ਹੋ ਕੇ ਡਿਵਾਈਡਰ ਨੂੰ ਕ੍ਰਾਸ ਕਰਕੇ ਹਾਈਵੇ ਦੇ ਦੂਜੇ ਪਾਸੇ ਜਾ ਪਹੁੰਚੀ ਅਤੇ ਹਾਈਵੇ ਦੀ ਦੂਜੇ ਸਾਈਡ ਪਟਿਆਲਾ ਵਾਲੇ ਪਾਸਿਓਂ ਆ ਰਹੀ ਇੱਕ ਪਿਕਅਪ ਗੱਡੀ ਤੇ ਮਹਿੰਦਰਾ ਐਕਸ ਯੂ ਵੀ ਨਾਲ ਇਸ ਦੀ ਸਿੱਧੀ ਟੱਕਰ ਹੋ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਮਰਸਡੀ ਕਾਰ ਦੇ ਚਾਲਕ ਸੁਖਪ੍ਰੀਤ ਬਾਸੀ ਅਬੋਹਰ ਤੇ ਪਿਕਅਪ ਗੱਡੀ ਦੇ ਵਿੱਚ ਸਵਾਰ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਮਰਸਡੀ ਗੱਡੀ ਦੇ ਵਿੱਚ ਸਵਾਰ ਇੱਕ ਹੋਰ ਵਿਅਕਤੀ ਸਮੇਤ ਚਾਰ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ। ਆਓ ਜਾਣਦੇ ਹਾਂ।
ਵਿੱਚੇ ਬੰਦੇ ਫਸੇ, ਬ- ਵਿੱਚੇ ਫਸੇ ਬੈਠੇ ਨੇ, ਗੱਡੀਆਂ ਦੇ ਵਿੱਚੇ ਨੇ। ਨਾਲੇ ਕੱਢ ਰਹੇ ਨੇ ਉਹ ਬੰਦਿਆਂ ਨੂੰ।
ਅੱਗ
ਲੱਗ ਰਹੀ ਹੈ ਇਹਨੂੰ ਬਜਾਏ ਮੜੀ। ਹੈ।
ਉਹ ਬੰਦੇ ਪਵਾਓਗੇ।
ਸੰਗਲ ਲਿਆਂਦਾ ਬਈ ਬੱਸ ਪਾਸੇ।
ਜਸਪਾਲ ਜੀ, ਅੱਜ ਨਦਾਮਪੁਰ ਇੱਕ ਐਕਸੀਡੈਂਟ ਹੋਇਆ, ਕੁਝ ਪਤਾ ਲੱਗੇ ਕੀ ਗੱਲਬਾਤ ਹੋਈ ਹੈ?
ਅੱਜ ਕਰੀਬ ਤਿੰਨ ਸਾਢੇ ਕੁ ਤਿੰਨ ਵਜੇ ਪਤਾ ਲੱਗਿਆ ਸੀ ਵੀ ਗੱਡੀਆਂ ਦਾ ਐਕਸੀਡੈਂਟ ਹੋ ਗਿਆ। ਉੱਥੇ ਮੌਕਾ 'ਤੇ ਜਾ ਕੇ ਵੈਰੀਫਾਈ ਕੀਤਾ ਸੀ। ਇੱਕ ਮਰਸੀਡੀ ਗੱਡੀ ਇੱਧਰ ਭਵਾਨੀਗੜ੍ਹ ਸਾਈਡ ਤੋਂ ਪਟਿਆਲੇ ਨੂੰ ਜਾ ਰਹੀ ਸੀ ਅਤੇ ਪਟਿਆਲਾ ਸਾਈਡ ਤੋਂ ਇੱਕ ਪਿਕਅਪ ਸੀ, ਇੱਕ ਐਕਸ ਯੂ ਵੀ ਗੱਡੀ, ਉਹ ਇੱਧਰ ਭਵਾਨੀਗੜ੍ਹ ਨੂੰ ਆ ਰਹੀਆਂ ਸੀ। ਜਿਹੜੀ ਮਰਸੀਡੀ ਗੱਡੀ ਸੀ ਉਹ ਡਿਵਾਈਡਰ ਉੱਪਰ ਦੀ ਰੋਂਗ ਸਾਈਡ ਟੱਪ ਗਈ ਅਤੇ ਉਹ ਪਿਕਅਪ ਗੱਡੀ 'ਚ ਵੱਜੀ ਅਤੇ ਪਿਕਅਪ 'ਚ ਆ ਕੇ ਐਕਸ ਯੂ ਵੀ ਗੱਡੀ ਵੱਜੀ ਅਤੇ ਇਸ ਤਰ੍ਹਾਂ ਫਿਰ ਅਸੀਂ ਸਾਡੇ ਆਉਣ ਤੋਂ ਪਹਿਲਾਂ ਜ਼ਖਮੀਆਂ ਨੂੰ ਹਸਪਤਾਲ 'ਚ ਭੇਜਤਾ ਸੀ ਅਤੇ ਇੱਕ ਡੈੱਡ ਬੋਡੀ ਸਾਡੇ ਹਾਜ਼ਰੀ 'ਚ ਕੱਢੀ ਗਈ ਹੈ। ਅਤੇ ਇਸ ਐਕਸੀਡੈਂਟ ਦੌਰਾਨ ਦੋ ਡਾਈ ਹੋ ਗਏ ਅਤੇ ਚਾਰ ਜ਼ਖਮੀ ਨੇ।
ਤੇ ਅਹ ਇੱਕ ਹੋਰ ਵੀ ਡੈਡ ਦੱਸਿਆ ਜਾ ਰਿਹਾ ਜੀ ਵੀ ਜਿਹੜੇ ਪਟਿਆਲੇ ਜਾਂਦੇ ਕੋਈ ਰੈਫਰ ਕਰਦੇ ਵਕਤ ਹੋਏ ਜੀ।
ਬਾਕੀ ਹਜੇ ਤਫਤੀਸ਼ ਜਾਰੀ ਹੈ। ਉਹੀ ਦੋ ਹੀ ਨੇ ਹਜੇ ਤੱਕ, ਦੋ ਦੀ ਕਲੀਅਰ ਹੋਈ।
ਠੀਕ ਹੈ।
ਵੈਸੇ ਦੱਸਣ ਮੁਤਾਬਕ ਤਾਂ ਰੋਂਗ ਸਾਈਡ ਗੱਡੀ ਗਈ ਹੈ ਮਰਸੀਡੀ, ਉਹਦੇ ਕਸੂਰ ਲੱਗਦਾ।
ਇਸ ਮੌਕੇ ਲੋਕਾਂ ਵੱਲੋਂ ਫੋਨ ਕਰਕੇ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਸਿਵਲ ਹਸਪਤਾਲ ਦੇ ਡਾਕਟਰ ਹਰਸਿਮਰਨਜੋਤ ਕੌਰ ਨੇ ਦੱਸਿਆ ਕਿ ਉਹਨਾਂ ਕੋਲ ਇੱਕ ਵਿਅਕਤੀ ਆਇਆ ਸੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਡਾਕਟਰ ਹਰਸਿਮਰਨਜੋਤ ਕੌਰ।
ਮੈਡਮ, ਇੱਕ ਅੱਜ ਨਦਾਮਪੁਰ ਐਕਸੀਡੈਂਟ ਹੋਇਆ ਸੀ, ਕੀ ਕੁਝ ਪਤਾ ਹੈ?
ਆਪਣੇ ਕੋਲ ਜੀ ਇੱਥੇ ਇੱਕੋ ਹੀ ਪੇਸ਼ੈਂਟ ਆਇਆ ਸੀਗਾ, ਬਰੋਡ ਡੈਡ ਸੀਗਾ ਉਹ ਆਲਰੇਡੀ, ਅਤੇ ਬਾਕੀ ਪੇਸ਼ੈਂਟਸ ਦਾ ਸਾਨੂੰ ਪਤਾ ਨਹੀਂ, ਸਾਡੇ ਕੋਲ ਇੱਕੋ ਹੀ ਪੇਸ਼ੈਂਟ ਆਇਆ ਸੀਗਾ ਉਰੇ। ਉਹ ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ, ਬਰੋਡ ਡੈਡ ਸੀਗੇ।
ਹੋਰ ਬਾਕੀ ਕੋਈ ਇੱਥੇ ਤਾਂ ਨਹੀਂ ਆਇਆ ਜੀ ਪੇਸ਼ੈਂਟ ਵਗੈਰਾ ਕੋਈ?
ਨਹੀਂ, ਉਰੇ ਨਹੀਂ ਆਏ ਬਾਕੀ ਕੋਈ।
ਓਕੇ।
ਦੇਖਿਆ ਜਾਵੇ ਤਾਂ ਕਈ ਵਾਰ ਕਿਸੇ ਇੱਕ ਦੀ ਗਲਤੀ ਕਰਕੇ ਦੂਸਰਿਆਂ ਦੀ ਜਾਨ ਵੀ ਜ਼ੋਖਮ ਦੇ ਵਿੱਚ ਪੈ ਜਾਂਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।